ਸਾਡੀ ਲਗਾਤਾਰਿਕ ਪ੍ਰੋਗਰੈਸ ਜਿਹੜੀ ਵਧੀਆ ਤਰੀਕੇ ਨਾਲ ਚੱਲ ਰਹੀ ਹੈਗੀ ਐ ਇਹਦੇ ਰੈਡੀ ਦੇ ਵਿੱਚ ਬੜੀ ਵਾਰ ਹੁੰਦਾ ਹੈ ਲੋਕਾਂ ਦੇ ਜਿਹੜੇ ਫੋਨ ਹੈਗੇ ਆ ਕਿਤੇ ਗਵਾਚ ਜਾਂਦੇ ਆ ਜਾਂ ਕਿਤੇ ਮਿਸਪਲੇਸ ਹੋ ਜਾਂਦੇ ਆ ਜਾਂ ਹੋਰ ਕੋਈ ਕਿਸੇ ਤਰੀਕੇ ਨਾਲ ਉਹਨਾਂ ਦੀ ਉਦੈਸ਼ਨ ਤੋਂ ਚਲੇ ਜਾਂਦੇ ਆ ਤੇ ਉਹਦੀ ਲੜੀ ਦੇ ਵਿੱਚ ਅ ਕਿਹੜੀ ਕਪੂਤਰਾ ਪੁਲਿਸ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਜਿਹਦੇ ਵਿੱਚ ਇੱਕ ਭਾਰਤ ਸਰਕਾਰ ਦਾ ਪੋਰਟਲ ਹੈ CEIR सेंट्रल इक्विपमेंट आइडेंटिटी रजिस्टर ਉਹਦੇ ਵਰਤੋਂ ਦੇ ਨਾਲ ਅਤੇ ਹੋਰ টেকਨिकल एविडेंसेस ਅਤੇ ਅਨਲਿਸਿਸ ਦੇ ਨਾਲ ਕਪੂਰਥਲਾ ਪੁਲਿਸ ਨੇ ਪਿਛਲੇ 1 ਮਹੀਨੇ ਦੇ ਵਿੱਚ ਤਕਰੀਬਨ 110 ਕਾਲ ਜੋ ਕਿ ਗਵਾਚ ਗਈ ਸੀ ਜਾਂ ਮਿਸਪਲੇਸ ਹੋ ਗਈ ਸੀ ਉਹ ਸਾਰੇ ਰਿਕਵਰ ਕੀਤੇ ਹਨ ਤੇ ਅੱਜ ਦੇ ਦਿਨ ਅਸੀਂ ਉਹ ਸਾਰੇ ਲੋਕ ਇਹਨਾਂ ਦੇ ਫੋਨ ਗਵਾਚੇ ਸੀ ਉਹਨਾਂ ਨੂੰ ਕੰਟੈਕਟ ਕਰਕੇ ਹਾਰਦਿਕ ਸਦਾ ਦਿੱਤਾ ਹੈ ਤੇ ਅਸੀਂ ਉਹ ਸਾਰੇ ਫੋਨ ਉਹਨਾਂ ਦੇ ਜਿਹੜੇ ਲੋਕਲ ਓਨਰਸ ਹੈ ਉਹਨਾਂ ਨੂੰ ਅਸੀਂ ਅੱਜ ਵਾਪਸ ਕਰਾਂਗੇ ਤੇ ਇਹ ਕਾਰਵਾਈ ਤੋਂ ਬਾਅਦ ਮੈਂ মিডিਆ ਪਰਸਨ ਨੂੰ ਇਹ ਬਰੀਫ ਵੀ ਕਰਨਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਤੇ ਇਹ ਜਿਹੜੀ ਯੁੱਧ ਹੈਗੀ ਹੈ 1 ਮਾਰਚ 2025 ਨੂੰ ਸ਼ੁਰੂ ਕੀਤਾ ਗਿਆ ਹੈ ਜੇਦੀ ਲੜੀ ਦੇ ਵਿੱਚ ਕਪੂਤਲਾ ਪੁਲਿਸ ਵੱਲੋਂ ਵੀ ਮਾਨਯੋਗ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਬੜੀ ਸ਼ਕਤੀ ਨਾਲ ਨਸ਼ਾ ਬਸਕਰਾਰੇ ਖਿਲਾਫ ਕਾਰਵਾਈ ਕੀਤੀ ਹੈ ਉਹਦੇ ਬਾਰੇ ਮੈਂ ਡਿਟੇਲ ਚ ਤੁਹਾਡੇ ਨਾਲ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗਾ ਕਿਸੇ ਦਾ ਕੋਈ ਸਵਾਲ ਹੈ ਮੈਨੂੰ ਪੁੱਛ ਸਕਦਾ ਹੈ ਸਾਰੇ ਜਿਹੜੇ ਆ ਮੋਬਾਈਲਸ ਨੇ ਕਿ ਕਿਵੇਂ ਮਿਸਿੰਗ ਵਾਲੇ ਨੇ ਕਿ ਸਨੈਚ ਡਿਵੀਜ਼ਨ ਹੈ ਜੀ ਅੱਗੇ एधे में जो मजोरिटी चिड़े हैं वो मिसिंग ही हैं, मिसिंग हैं लॉस्ट। एक चीज बहुत सामने आई है जो सेवा केंद्रीय सार्क के इंटरव्यूज़ में लोग स्नैचिंग दी के मोबाइल स्नैच हो गया रिपोर्ट देने के जाने नहीं आते वो स्नैच दी पर जाए मिसिंग लिखते हैं। बिल्कुल सही कह रहे हैं सर। मैक्सिम आईपीसी या बीएनएस ਦਾ ਅਫੈਂਸ ਹੈ ਉਹਦੇ ਉੱਤੇ ਮੁਕਦਮਾ ਦਰਜ ਹੁੰਦਾ ਹੈ ਬਿਲਕੁਲ ਠੀਕ ਹੈ ਠੀਕ ਹੈ ਹੁਣ ਉਹ ਫੋਨ ਜਾਂ ਇਕਵਿਪਮੈਂਟ ਹੈ ਉਹਦੀ ਟਰੈਕਿੰਗ ਆਪਾਂ ਕਿੱਦਾਂ ਕਰਨੀ ਹੈ ਉਹ ਇੱਕ ਪਖਰੀ ਚੀਜ਼ ਹੈ ਬਿਲਕੁਲ ਠੀਕ ਹੈ ਠੀਕ ਹੈ ਤਫ਼ਤੀਸ਼ ਰਣ ਦੀ ਟਰੈਕਿੰਗ ਅਸੀਂ ਵਕਫ ਵਕ ਟੈਕਨੀਕਲ ਸੂਤਰਾ ਤੋਂ ਜਾਂ ਅਥੀ ਭਾਰਤ ਸਰਕਾਰ ਦਾ ਜਿਹੜਾ ਪੋਰਟਲ ਹੈ ਸੀਈਆਰ ਉਹਦੀ ਵਰਤੋਂ ਕਰਕੇ ਕਰਦੇ ਹਾਂ ਜਿਹੜੀ ਭਾਰਤ ਸਰਕਾਰ ਦਾ ਪੋਰਟਲ ਹੈ ਉਹਦੇ ਉੱਤੇ ਮਿਸਿੰਗ ਫੋਨ ਯਾਰ ਲੌਸਟ ਫੋਨ ਦਾ ਕਾਲਮ ਬਣਿਆ ਉਹ ਉਸਨੇਸ਼ ਦਾ ਹੈ ਨਹੀਂ ਹੈ ਤੇ ਉਹਦੇ ਵਿੱਚ ਵੀ ਅਸੀਂ ਐਂਟਰੀ ਉਹਦੀ ਕਰਦੇ ਆ ਪਰ ਇਹ ਵੀ ਚੀਜ਼ ਕੀ ਤੇ ਰਹਿ ਗਿਆ ਮੋਬਾਈਲ ਤਾਂ ਤੁਸੀਂ ਨਾ ਬਹੁਤ ਅੱਛੀ ਗੱਲ ਹੈ ਕਿ ਉਹ ਕਾਕੇ ਦੇ ਦਿੱਤਾ ਪਰ ਜਿੰਨੇ ਉਹ ਅਫੈਂਸ ਕੀਤਾ ਉਹ ਤਾਂ ਫੇਰ ਕਰੇਗਾ ਨਹੀਂ ਮੈਂ ਉਹੀ ਕਹਿ ਰਿਹਾ ਉਹਦੀ ਜਿਹੜਾ ਆਲਰੇਡੀ ਤਫਤੀਸ਼ ਉਸ ਮੁਕਦਮੇ 'ਚ ਚੱਲ ਰਹੀ ਹੈ ਜੇ ਉਹ ਫੋਨ ਰਿਕਵਰ ਹੁੰਦਾ ਹੈ ਉਹਦੀ ਇਨਫੋਰਮੇਸ਼ਨ ਸਬੰਧਿਤ ਐਸਟੇਟੋ ਸਾਹਿਬਾਨ ਨੂੰ ਵੀ ਜਾਨਦੀ ਹੈ ਕਿਉਂਕਿ ਫੋਨ ਦਾ ਜਿਹੜਾ ਆਈਐਮਈ ਨੰਬਰ ਹੁੰਦਾ ਹੈ ਉਹ ਇੱਕ ਯੂਨੀਕ ਨੰਬਰ ਹੁੰਦਾ ਹੈ

ਗੱਲ ਕਹੀ ਸੀ ਕਿ ਮੇਰੇ ਵੱਲੋਂ ਸਰਕਾਰ ਵੱਲੋਂ ਇਹੀ ਦਿਸ਼ਾ ਹੈਗੀ ਆ ਕਿ ਜੋ ਵੀ ਸਿਟੀਜ਼ਨ ਹੈ ਜਿਨ੍ਹਾਂ ਦਾ ਮੋਬਾਈਲ ਫੋਨ ਸਨੇਚ ਹੋਇਆ ਹੈ ਜਾਂ ਚੋਰੀ ਹੋਇਆ ਹੈ ਜੋ ਕਿ ਇੱਕ ਕੌਗਨੀਜ਼ੇਬਲ ਆਫੈਂਸ ਹੈਗਾ ਉਹਦੇ ਵਿੱਚ ਇਮੀਡੀਏਟਲੀ ਉਸ ਸਿਟੀਜ਼ਨ ਦੀ ਐਫਆਈਆਰ ਦਰਜ ਕੀਤੀ ਜਾਊਗੀ ਮੈਂ ਤੁਹਾਡੇ ਨਾਲ ਇਹੀ ਇਨਫੋਰਮੇਸ਼ਨ ਸਾਂਝੀ ਕੀਤੀ ਸੀ ਜੇ ਇੱਕ ਵੀ ਇਨਸਟੈਂਸ ਐਦਾ ਦਾ ਆਂਦਾ ਹੈਗਾ ਤੁਹਾਡੇ ਨੋਟਿਸ 'ਚ ਜਿੱਥੇ ਨਹੀਂ ਕੀਤਾ ਜਾ ਰਿਹਾ ਤੁਸੀਂ ਮੇਰੇ ਧਿਆਨ 'ਚ ਲਿਆਉਣੀ ਹੈ ਉਹ ਬੇਸਿਕਲੀ ਵਿਭਾਗੀ ਜਿਹੜੀ ਨਗਹਿਲੀ ਹੈਗੀ ਹੈ ਤੇ ਉਸ ਸਬੰਧਤ ਅਫਸਰ ਦੇ ਖਿਲਾਫ ਮੈਂ ਕਾਰਵਾਈ ਕਰਾਂ। ਹਰ ਕਿਨੇ ਮੋਬਾਈਲ ਆ ਗਏ ਤੁਸੀਂ ਜਿੰਨੇ ਜਿੰਨੇ ਵਾਪਸ। ਅਸੀਂ ਤਕਰੀਬਨ 110 ਮੋਬਾਈਲ ਫੋਨ ਜਿਹੜੇ ਰਿਕਵਰ ਕੀਤੇ ਆ ਉਹ ਅਸੀਂ ਹੈਂਡਓਵਰ ਕਰਨੇ ਸੀ। ਪਰ ਕੁਝ ਜਿਹੜੇ ਲਾਫਲ ਓਨਰਸ ਐ ਅੱਜ ਜੋ ਆ ਨਹੀਂ ਸਕੇ ਉਹਨਾਂ ਦੇ ਅਸੀਂ ਕੋਲ ਨੈਕਸਟ ਜਿਹੜੀ ਸੀਕੁਐਂਸ ਉਹਨਾਂ ਨੂੰ ਅਡਰੈਸ ਕਰਨਾ। ਅਡਰੈਸ ਨੰਬਰ ਟਕਰੀਬਨ ਪੈਟ ਜਿਹੜੇ ਮੋਬਾਈਲ ਫੋਨ ਓਨਰਸ ਅੱਜ ਹਾਜ਼ਰ ਆਏ। ਜੀ ਅੱਜ ਦੀ ਪ੍ਰੈਸ ਕਾਨਫਰੰਸ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਗਈ ਹੈ। ਉਹਦੀ ਲੜੀ ਦੇ ਵਿੱਚ ਅੱਜ ਕਪੂਟਰਾਂ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਐ ਜਿਨ੍ਹਾਂ ਦੇ ਮੋਬਾਈਲ ਫੋਨ ਲੌਸਟ ਸੀਗੇ ਜਾਂ ਮਿਸਪਲੇਸ ਸੀਗੇ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਅੱਜ ਤਕਰੀਬਨ 610 ਮੋਬਾਈਲ ਫੋਨ ਉਹਨਾਂ ਦੇ ਲਾਫਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਆ ਇਹ ਜਿਹੜੀ ਕਾਰਵਾਈ ਹੈਗੀ ਹੈ ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ CEIR ਹੈਗਾ ਹੈ ਉਹਦੀ ਵਰਤੋਂ ਕਰਕੇ ਆਪਾਂ ਜਿਹੜੇ 110 ਮੋਬਾਈਲ ਫੋਨ ਰਿਕਵਰ ਕੀਤੇ ਹਨ ਤੇ ਉਹਨਾਂ ਨੂੰ ਲਾਫਲ ਓਨਰਸ ਨੂੰ ਅਸੀਂ ਜਿਹੜਾ ਹੈਂਡਓਵਰ ਰਿਅਲ ਕਰ ਰਹੇ ਆ ਮੈਂ ਸਾਰੇ মিডিਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਯਾ ਸਨੇਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੁਹਾਡਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟ੍ਰੇਸ ਵੀ ਕੀਤਾ ਜਾਊਗਾ ਦੂਜਾ ਮੈਂ ਤੁਹਾਡੇ ਮਾਧਿਅਮ ਨਾਲ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਇਹ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਤਾਂ ਇਹਦੇ ਪੱਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ ਆਪਣੇ ਜਿਹੜੇ ਪਾਸਵਰਡਸ ਹੋ ਗਏ OTPs ਹੋ ਗਏ ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ ਆਪਣੀ ਵਧੀਆ ਜਿਹੜੀ ਪ੍ਰੈਕਟਿਸਸ ਹੈ ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰੌਡ ਕਾਲ ਆਂਦੀ ਹੈ ਜਾਂ ਕੋਈ ਫਰੌਡ ਮੈਸੇਜ ਆਂਦਾ ਹੈ ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ट्रांजैक्शन ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ 1930 ਹੈਗਾ ਹੈ ਇਮੀਡੀਏਟਲੀ ਤੁਸੀਂ ਉਹਦੇ ਤੇ 1930 ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ सब्सक्राइब करना ना भूलियो ते ਨਾਲ बेल आइकॉन भी ऑन कर दो ताकि जदो भी असी नमी तो नमी कोई न्यूज़ अपलोड करीए तबी नोटिफिकेशन तो, तो अड्डे तक जल्द-जल्द तो पहुंच जाए सो so, सब्सक्राइब जल्दीアン टी